Samana ਦੇ ਬੱਸ ਸਟੈਂਡ ਦੇ ਵਿੱਚ ਜੋ ਅੱਤ ਦੀ ਇਹ ਗਰਮੀ ਪੈ ਰਹੀ ਹੈ, ਇਸ ਕਰਕੇ ਸਾਡੇ ਵਿਨੋਦ ਜੀ ਉਹਨਾਂ ਵੱਲੋਂ ਤੇ ਉਹਨਾਂ ਦੇ ਸਾਥੀਆਂ ਵੱਲੋਂ ਬੱਸਾਂ ਦੇ ਵਿੱਚ ਜਾਂ ਬੱਸ ਸਟੈਂਡ ਦੇ ਵਿੱਚ ਇਹ ਪਾਣੀ ਦੀਆਂ ਜਿਹੜੀਆਂ ਬੋਤਲਾਂ, ਤਾਂ ਕਿ ਇਸ ਮੌਸਮ ਦੇ ਵਿੱਚ ਪੀਣ ਵਾਲੇ ਪਾਣੀ ਦੀਆਂ ਜਿਹੜੀਆਂ ਬੋਤਲਾਂ ਨੇ ਉਹ ਵੰਡੀਆਂ ਜਾ ਰਹੀਆਂ ਨੇ। ਜਗ੍ਹਾ ਜਗ੍ਹਾ ਤੇ ਛਬੀਲਾਂ ਲਗਾਈਆਂ ਜਾ ਰਹੀਆਂ ਨੇ, ਪਰ ਇਹਨਾਂ ਵੱਲੋਂ ਇੱਕ ਆਡੀ ਉਪਰਾਲਾ ਕੀਤਾ ਗਿਆ ਕਿ ਬੱਸਾਂ ਦੇ ਵਿੱਚ ਜਾ ਕੇ ਠੰਡੇ ਪਾਣੀ ਦੀਆਂ ਜਿਹੜੀਆਂ ਬੋਤਲਾਂ ਨੇ ਉਹ ਦਿੱਤੇ ਜਾ ਰਹੀਆਂ ਨੇ।
ਰਾਮ ਰਾਮ ਰਾਮ।
ਚੱਲ ਚੱਲ ਜਾ ਜੀ। ਬੱਸ ਸਟੈਂਡ ਦੇ ਵਿੱਚ ਦੇਖਿਆ ਤੁਸੀਂ, ਅੱਜ ਪਾਣੀ ਦੀ ਛਬੀਲ ਲਾਈ ਹੋਈ ਆ, ਬੋਤਲਾਂ ਦੇ ਰਹੇ ਆ ਬੱਸ ਬੱਸ ਦੇ ਵਿੱਚ ਸਵਾਰੀਆਂ ਨੇ ਉਹਨਾਂ ਨੂੰ ਦੇ ਰਹੇ ਹੋ। ਕਿਵੇਂ ਸੋਚ ਆਈ ਵੀ ਇੱਥੇ ਦਿੱਤਾ ਜਾਵੇ ਪਾਣੀ?
ਇੱਦਾਂ ਹੈ ਜੀ, ਗਰਮੀ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਬਾਜ਼ਾਰ 'ਚ ਹਰੇਕ ਜਗ੍ਹਾ ਛਬੀਲਾਂ ਲੱਗੀਆਂ ਹੋਈਆਂ ਹੈ। ਮੇਰੇ ਦਿਮਾਗ 'ਚ ਇਹ ਖਿਆਲ ਆ ਵੀ ਭਾਈ ਬੱਸਾਂ ਵਾਲਿਆਂ ਨੂੰ, ਜਿਵੇਂ ਸਮਾਣੇ ਬੱਸ ਸਟੈਂਡ 'ਤੇ ਵੀ ਪਾਣੀ ਦਾ ਕੋਈ ਇੰਨਾ ਇੰਤਜ਼ਾਮ ਨਹੀਂ, ਪਾਤੜਾਂ ਜਿਵੇਂ ਛੋਟੇ ਬੱਸ ਅੱਡੇ ਹੈ ਵੀ ਪਾਣੀ ਦਾ ਕੋਈ ਇੰਤਜ਼ਾਮ ਹੈ ਨਹੀਂਗਾ, ਵੀ ਉਹ ਬੱਸਾਂ 'ਚ ਪਾਣੀ ਦਿੱਤਾ ਜਾਵੇ ਜ਼ਿਆਦਾ ਬੈਟਰ ਹੈ ਜੀ। ਬਾਕੀ ਭੋਲੇਨਾਥ ਦੀ ਕਿਰਪਾ ਹੈ ਜੀ, ਜਿਹੜੇ ਸੇਵਾ ਕਰ ਰਹੇ ਆ ਜੀ ਬਹੁਤ ਵਧੀਆ ਸੇਵਾ ਕਰ ਰਹੇ ਆ, ਜੋ ਵੀ ਕਰ ਰਹੇ ਆ ਜੀ। ਅੱਜ ਉਹ ਕਈ ਜਗ੍ਹਾ ਛਬੀਲ ਲੱਗੀ ਹੋਈ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਰਮਾਤਮਾ ਉਹਨਾਂ ਦੇ ਵੀ ਤਰੱਕੀਆਂ ਕਾਮਯਾਬੀਆਂ 'ਚ ਬਰਕਤ ਕਰੇਗਾ।
ਵਿਨੋਦ ਸਿੰਗਲਾ ਜੀ, ਜੋ ਕਿ Samana ਦੇ ਵਿੱਚ ਉਹਨਾਂ ਵੱਲੋਂ ਇੱਕ ਬੱਸ ਸਟੈਂਡ ਦੇ ਵਿੱਚ ਜਿਹੜੀਆਂ ਬੋਤਲਾਂ ਨੇ ਪਾਣੀ ਦੀਆਂ, ਠੰਡੇ ਪਾਣੀ ਦੀਆਂ ਬੋਤਲਾਂ, ਉਹ ਬੱਸਾਂ ਦੇ ਵਿੱਚ ਜਾ ਜਾ ਕੇ ਜਿੰਨੀਆਂ ਸਵਾਰੀਆਂ ਨੇ, ਯਾਤਰੀਆਂ ਨੇ, ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਤਾਂ ਕਿ ਗਰਮੀ ਦੇ ਵਿੱਚ ਪਾਣੀ ਦੀ ਜਿਹੜੀ ਵਿਵਸਥਾ ਤੇ ਇਹ ਕੀਤੀ ਜਾਵੇ ਸਵਾਰੀਆਂ, ਕਿਉਂਕਿ Samana ਦੇ ਵਿੱਚ ਵੱਖ-ਵੱਖ ਥਾਵਾਂ ਤੇ ਛਬੀਲਾਂ ਤਾਂ ਲੱਗਦੀਆਂ ਨੇ, ਪਰ ਬੱਸ ਸਟੈਂਡ ਦੇ ਵਿੱਚ ਇਸ ਤਰ੍ਹਾਂ ਦਾ ਪਹਿਲੀ ਵਾਰੀ ਉਹਨਾਂ ਵੱਲੋਂ ਕੀਤਾ ਗਿਆ। ਬਹੁਤ ਵਧੀਆ ਉਪਰਾਲਾ। ਜੈ ਸ਼੍ਰੀ ਰਾਮ।
बारीक बारीक करो, जल्दी ठंडा करो। जल सेवा।
ਫ੍ਰੀ ਸੇਵਾ।